ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਨੂੰ ਕਵਰ ਕਰਦੇ ਹੋਏ Muktsar ਜ਼ਿਲ੍ਹੇ 'ਚ ਐਂਟਰ ਕੀਤੇ ਹੋਏ ਆ, ਇੱਕ ਸੁਖਨਾ ਅਬਲੂ ਪਿੰਡ ਆ, ਉਹਦੇ ਕੋਲੇ ਅਸੀਂ ਪਹੁੰਚੇ ਆ ਤੇ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਭੂੰਦੜ ਤੇ ਰੁਪਾਣਾ ਤੇ Muktsar ਸਾਹਿਬ ਨੂੰ ਅਸੀਂ ਕਵਰ ਕਰਨਾ ਹੈਗਾ। ਤੇ ਅਸੀਂ ਯਾਤਰਾ ਦੌਰਾਨ ਇਹ ਦੇਖਿਆ ਵੀ ਇੱਕ ਵਣ ਦਾ ਰੁੱਖ ਪਿੱਛੇ ਸਾਡੇ ਖੇਤ 'ਚ ਕਿਸੇ ਨੇ ਸੰਭਾਲਿਆ ਹੋਇਆ, ਤਾਂ ਉਹਦੇ ਬਾਰੇ ਅਸੀਂ ਦੇਖ ਕੇ ਬੜਾ ਹੈਰਾਨ ਹੋਏ ਵੀ ਕਿਉਂਕਿ ਵਣ ਸਾਡੇ ਬਿਲਕੁਲ ਪੰਜਾਬ 'ਚੋਂ ਲੁਪਤ ਦੇ ਹੁੰਦੇ ਤਦਾਰ ਤੇ ਪਹੁੰਚ ਚੁੱਕਿਆ। ਤੇ ਇਹ ਜਿਹੜਾ ਵਣ ਹੈਗਾ ਪੰਜਾਬ ਦਾ ਪੁਰਾਤਨ ਰੁੱਖ ਹੈਗਾ, ਵਣ ਪੀਲੂ ਹੋ ਗਿਆ, ਰੋਹੀੜੇ ਹੋਏ ਪੁਰਾਣੇ ਸਮੇਂ 'ਚ ਬਹੁਤ ਹੁੰਦੇ ਸੀ, ਜਿਹੜੇ ਹੁਣ ਬਿਲਕੁਲ ਹੀ ਖਤਮ ਹੁੰਦੇ ਤਦਾਰ। ਤਾਂ ਇਹਨਾਂ ਇਲਾਕਿਆਂ ਅਸੀਂ ਫਿਰ ਵੀ ਦੇਖ ਰਹੇ ਹਾਂ ਵੀ ਪਿੰਡਾਂ 'ਚ ਵੀ ਖੜ੍ਹੇ ਆ, ਬੱਸ ਸਟੈਂਡ ਦੇ ਪਿੱਛੇ ਦੇਖਿਆ ਸੀ ਜਦੋਂ ਮੁੜੇ ਇੱਧਰ ਰੋਡ ਤੋਂ ਤਾਂ ਬੱਸ ਸਟੈਂਡਾਂ 'ਤੇ ਵੀ ਖੜ੍ਹੇ ਕੁਛ ਕੁਛ ਇਹ ਵਣ ਪੁਰਾਣੇ ਖੜ੍ਹੇ ਹੈਗੇ ਆ। ਤਾਂ ਪਿੱਛੇ ਜਿਹੜਾ ਵਣ ਹੈਗਾ ਇਹ ਮਤਲਬ ਖੇਤ 'ਚ ਹਵਾ ਨਾਲ ਇਹ ਕਹਿੰਦੇ ਵੀ ਮਤਲਬ ਹਨੇਰੀ ਨਾਲ ਮਤਲਬ ਡਿੱਗ ਪਿਆ ਸੀ, ਪਰ ਉਹਨਾਂ ਨੇ ਫਿਰ ਵੀ ਉਹ ਜਗ੍ਹਾ ਛੱਡੀ ਹੋਈ ਆ ਵਣ ਵਾਸਤੇ। ਸਾਡੇ ਨਾਲ ਪ੍ਰਿਤਪਾਲ ਸਿੰਘ ਜੀ ਖੜ੍ਹੇ ਆ ਪਿੰਡ ਸੁਖਨਾ ਅਬਲੂ ਤੋਂ, ਤਾਂ ਇਹ ਦੱਸਣਗੇ ਪੁਰਾਣਾ ਵਣ ਦੀ ਕੀ ਸਾਡੀ ਪੁਰਾਣੇ ਸਮੇਂ 'ਚ ਮਹੱਤਤਾ ਹੁੰਦੀ, ਕਿੰਨੇ ਕੁ ਵਣ ਇਹਨਾਂ ਦੇ ਪਿੰਡ 'ਚ ਖੜ੍ਹੇ ਆ।
ਸੁਖਨਾ ਬਲੂ। ਸਾਡੇ ਪਿੰਡ 'ਚ ਕਾਫੀ ਵਣ ਦੇ ਦਰਖਤ ਖੜ੍ਹੇ ਆ, ਜੋ ਖੇਤਾਂ 'ਚ ਵੀ ਖੜ੍ਹੇ ਆ, ਪਿੰਡ ਦੇ ਆਲੇ ਦੁਆਲੇ ਵੀ ਕਈ ਥਾਈਂ 'ਤੇ ਖੜ੍ਹੇ ਹੈਗੇ ਆ ਵਣ ਦੇ ਦਰਖਤ।
ਹਾਂਜੀ ਹਾਂਜੀ ਹਾਂਜੀ, ਮੈਂ ਲੋਕਾਂ ਨੇ ਸੰਭਾਲੇ ਹੋਏ ਜੀ, ਯਾਦਗਾਰ।
ਸੋ ਲੋਕਾਂ ਨੇ ਸੰਭਾਲੇ ਹੋਏ ਆ, ਯਾਦ ਵਜੋਂ ਰੱਖੇ ਹੋਏ ਵੇ ਆ।
ਹਾਂਜੀ ਹਾਂਜੀ
ਇਹ ਪੁਰਾਣੇ ਜ਼ਮਾਨੇ 'ਚ ਇਹਨਾਂ ਨੂੰ ਜਦੋਂ ਆਪਾਂ ਛੱਤਾਂ 'ਚ ਕੜੀਆਂ ਪਾਉਂਦੇ ਸੀ ਜਾਂ ਬਾਲੀਆਂ ਕਹਿ ਦਿੰਦੇ ਹਾਂ, ਉਹਨਾਂ ਦੀ ਉਦੋਂ ਇਹਨਾਂ ਦੀ ਵਰਤੋਂ ਕਰੀ ਜਾਂਦੀ ਸੀ, ਕਿਉਂਕਿ ਇਹਨਾਂ ਨੂੰ ਸਿਉਂਖ ਵਗੈਰਾ ਕੀੜਾ ਨਹੀਂ ਲੱਗਦਾ ਸੀ।
ਹਾਂਜੀ ਹਾਂਜੀ, ਨਹੀਂ ਲੱਗਦਾ ਸੀ। ਅੱਛਾ ਜੀ। ਤੇ ਬਾਕੀ ਹੋਰ ਵੀ ਵਣ ਬਾਰੇ ਸੁਣੇ, ਸੰਘਣੀ ਛਾਂ ਵੀ ਸੁਣਦੇ ਪੁਰਾਣੇ ਸਮੇਂ।
ਹਾਂ, ਫਿਰ ਬਹੁਤ ਸੰਘਣੀ ਛਾਂ ਸੀ, ਆਮ ਛੋਟਾ ਮੋਟਾ ਹੀ ਵਰਖਾ ਹੋ ਜਾਂਦੀ ਤਾਂ ਇਹਨਾਂ ਦੇ ਹੇਠਾਂ ਬੰਦੇ ਖੜ੍ਹ ਜਾਂਦੇ ਸੀਗੇ ਅਤੇ ਨਹੀਂ ਲੱਗ ਤੋਤੇ ਦਰਖਤ ਇਹਦੇ 'ਚ ਜਾਨਵਰ ਬਹੁਤ ਰਹਿੰਦੇ ਸੀ।
ਹਾਂਜੀ। ਤੇ ਬਾਕੀ ਇਹ ਵੀ ਸੁਣੇ ਤੋਤੇ ਵੀ ਕਾਫੀ ਰਹਿੰਦੇ ਨੇ। ਹਾਂਜੀ ਹਾਂਜੀ,
ਸੰਘਣਾ ਹੋਣ ਦੇ ਨਾਤੇ ਜ਼ਿਆਦਾ ਸਰਦੀਆਂ ਹੀ ਦਰਖਤ ਦੇ ਵਿੱਚ ਆ ਕੇ ਬਹੁਤ ਲੁਕਦੇ ਸੀ।
ਉਹ ਤੇ ਬਾਕੀ ਹੋਰ ਪੁਰਾਣੇ ਵਣ ਬਾਰੇ ਸੁਣਿਆ ਹੋਵੇ ਕਿ ਪੁਰਾਣੇ ਆਪਣੇ ਇਲਾਕੇ 'ਚ ਕਿੰਨੇ ਕੁ ਸੀਗੇ ਮਤਲਬ ਇਹ?
ਕਾਫੀ ਸੀ ਸਾਡੀ ਸੁਰਤ ਤੋਂ ਇਹ ਵੀ ਪਹਿਲਾਂ ਦੇ ਆ, ਜਿੰਨੇ ਵੀ ਦਰਖਤ ਬਣਦੇ ਤੁਹਾਨੂੰ ਸਾਡੇ ਏਰੀਏ 'ਚ ਮਿਲਦੇ ਆ, ਮੇਰੀ ਸੁਰਤ ਤੋਂ ਤਾਂ ਕਾਫੀ ਪਹਿਲਾਂ ਦੇ ਆ।
ਹਾਂਜੀ, ਕਾਫੀ ਮਿਲਦੇ,
ਹਾਂ, ਇਹਨਾਂ ਤੋਂ ਤਾਂ ਸਾਨੂੰ ਖਾਣ ਵਾਸਤੇ ਪੀਲਾਂ ਜਿਹਨੂੰ ਆਪਾਂ ਕਹਿ ਦਿੰਦੇ ਉਹ ਮਿਲਦੀਆਂ ਸੀ, ਬਹੁਤ ਮਿੱਠੀਆਂ ਇਹ ਅੱਜ ਕੱਲ੍ਹ ਦੇ ਅੰਗੂਰਾਂ ਟਾਈਪ ਸੀ।
ਪੀਲਾਂ ਮਿਲਦੇ। ਹਾਂਜੀ ਹਾਂਜੀ, ਮਿਲਦੇ, ਬਹੁਤ ਮਿੱਠੀਆਂ ਹੁੰਦੀਆਂ ਸੁਣਿਆ। ਹਾਂਜੀ। ਬਾਕੀ ਤਰਾਸਦੀ ਸਾਡੇ ਹੁਣ ਜਿਹੜੇ ਸਾਨੂੰ ਜਿਹੜੀਆਂ ਪੀਲਾਂ ਮੰਗਵਾਉਣੀਆਂ ਪੈਂਦੀਆਂ ਉਹ ਰਾਜਸਥਾਨ 'ਚੋਂ ਮੰਗਵਾਉਣੀਆਂ, ਕਿਉਂਕਿ ਸਾਡੇ ਹੁਣ ਵਣਾਂ ਨੇ ਪੀਲਾਂ ਦੇਣੀਆਂ ਬੰਦ ਕਰਤੀਆਂ ਹੈਗੀਆਂ, ਕਿਉਂਕਿ ਸਾਡਾ ਪੌਣ ਪਾਣੀ ਇਹੋ ਜਿਹਾ ਹੋ ਗਿਆ, ਝੋਨੇ ਲੱਗਣਾ।
ਹਾਂ, ਉਹ ਹੈ ਹੀ ਨਹੀਂ, ਬੰਦ ਕਰਤੀਆਂ ਕਿਉਂਕਿ ਪੌਣ ਪਾਣੀ ਇਹੋ ਜਿਹਾ ਹੋ ਗਿਆ, ਝੋਨੇ ਲੱਗਣ ਲੱਗ ਪਏ,
ਬਾਕੀ ਫਲਾਵਰ ਜਦੋਂ ਫੁੱਲ ਆਉਂਦਾ, ਫੁੱਲ ਉਹ ਝੜ ਜਾਂਦਾ ਹੈਗਾ, ਫਿਰ ਫਰੂਟ ਬਣਦਾ ਨਹੀਂ ਹੈਗਾ।
ਝੜ ਜਾਂਦਾ।
ਮਤਲਬ ਕਹਿੰਦਾ ਇਹ ਮਤਲਬ ਤੁਹਾਨੂੰ ਦੱਸਣਾ ਇਹੀ ਸੀਗਾ, ਮਕਸਦ ਇਹੀ ਸੀਗਾ ਵੀ ਜਿਹੜੀ ਯਾਤਰਾ ਦੌਰਾਨ ਬਹੁਤ ਸਾਰੀ ਚੀਜ਼ਾਂ ਦੇਖਦੇ ਹਾਂ, ਬਹੁਤ ਸਾਰੇ ਲੋਕਾਂ ਨਾਲ ਮਿਲਦੇ ਹਾਂ, ਦਰਖਤਾਂ ਨਾਲ ਅਸੀਂ ਦੇਖਦੇ ਹਾਂ, ਵਨਸਪਤੀ ਨੂੰ ਦੇਖਦੇ ਹੁੰਦੇ ਹਾਂ।
ਹਾਂ,
ਤਾਂ ਇਹ ਸਾਡੇ ਪੰਜਾਬ ਦੇ ਪੁਰਾਤਨ ਰੁੱਖ ਹੈ, ਇਹ ਸੈਂਪਲ ਹੀ ਰਹਿ ਗਏ ਹੁਣ। ਜਿਵੇਂ ਆਹ ਸੈਂਪਲ ਖੇਤ 'ਚ ਖੜ੍ਹਾ, ਐਂ 5-10 ਟਾਮੇਟੇ ਸਾਡੇ ਪਿੰਡਾਂ 'ਚ ਖੜ੍ਹੇ ਹੁੰਦੇ ਆ ਜਿਹੜੇ ਇਸ ਇਲਾਕੇ 'ਚ ਅਸੀਂ ਦੇਖ ਰਹੇ ਹਾਂ। ਬਾਕੀ ਸਾਡੇ ਇਲਾਕੇ ਦਾ ਜਮਾਂ ਹੀ ਸੰਗਰੂਰ ਹੋਏ ਇੱਧਰੋਂ ਜਮਾਂ ਹੀ ਚੱਕੇ ਚੁੱਕੇ ਗਏ ਮਤਲਬ ਇਹ। ਤਾਂ ਬੇਨਤੀਆਂ ਪ੍ਰਵਾਨ ਕਰੋ, ਜਿਹੜੇ ਬਚੇ ਹੋਏ ਸਾਡੇ ਇਹੋ ਜਿਹੇ ਸੈਂਪਲ ਰੁੱਖ ਆ ਪੰਜਾਬ ਦੇ ਵਿਰਾਸਤੀ, ਉਹਨਾਂ ਨੂੰ ਸਾਂਭਣ ਦੀ ਲੋੜ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ ਆਪਾਂ ਪੰਜਾਬ ਦੇ ਜਿਹੜੇ ਇਹ ਸਾਡੇ ਪੁਰਖੇ ਰੁੱਖ ਆ, ਇਹਨਾਂ ਨੂੰ ਜਿਵੇਂ ਬਜ਼ੁਰਗਾਂ ਨੇ ਸਾਡੇ ਪਿੰਡਾਂ ਸੰਭਾਲਿਆ, ਇਹਨਾਂ ਇਲਾਕਿਆਂ 'ਚ ਆਪਾਂ ਜਿੱਥੇ ਬਚੇ ਹੋਏ ਇਹਨਾਂ ਨੂੰ ਸਾਂਭਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।